ਡੇਢ ਬਿਲੀਅਨ ਆਬਾਦੀ ਆ, ਡੇਢ ਬਿਲੀਅਨ ਕਿੱਥੋਂ ਢਿੱਡ ਭਰ ਲੂਗੀ ਗਵਰਨਮੈਂਟ? ਅਗਲੀ ਗੱਲ, ਤੁਸੀਂ ਹੋਰ ਕੀ ਕਹੀ ਜਾਂਦੇ ਹੋ? ਉਹ ਸਾਡੀਆਂ ਕਾਰਪੋਰੇਟ ਨੇ ਜ਼ਮੀਨਾਂ ਖੋਹ ਲੈਣੀਆਂ ਨੇ। ਕਿਵੇਂ ਆਪਣੀ ਜ਼ਮੀਨ 'ਚ ਕੋਈ ਕਾਰਪੋਰੇਟ ਪੈਰ ਪਾ ਲੂਗਾ? ਇੱਕ ਇੰਚ ਵੀ ਆਪਣੀ ਜ਼ਮੀਨ 'ਚ ਕੋਈ ਪੈਰ ਨਹੀਂ ਪਾ ਸਕਦਾ। ਇਹ ਸਾਰੀਆਂ ਗੱਲਾਂ ਜ਼ਮੀਨ ਤੇ ਨੇ। ਜੇ ਤੁਸੀਂ ਜ਼ਮੀਨ ਬਚਾਉਣੀ ਚਾਹੁੰਦੇ ਹੋ, ਅਗਲੇ ਪੰਜਾਹ ਸਾਲਾਂ ਤੱਕ ਪ੍ਰਾਪਰਟੀ ਕਿਹਦੀ ਹੋਊਗੀ? ਪੰਜਾਬੀਆਂ ਦੀ ਹੋਊ, ਕਿਸੇ ਹੋਰ ਦੀ ਹੋਊ? ਜੇ ਤੁਸੀਂ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਕੀ ਕਰਨਾ ਚਾਹੀਦਾ? ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀਆਂ ਅਗਲੀਆਂ ਪੀੜ੍ਹੀਆਂ ਖੇਤੀ ਕਰਨ, ਤਾਂ ਉਹਦੇ ਲਈ ਤੁਹਾਡੇ ਕੋਲ ਕੀ ਪਲਾਨ ਹੋਣਾ ਚਾਹੀਦਾ? ਆਜੋ ਜੁੜਦੇ ਹਾਂ। ਸਭ ਤੋਂ ਮੇਨ ਤੇ ਪਹਿਲੀ ਗੱਲ, ਬਾਈ ਕਾਰਪੋਰੇਟ ਆ ਗਿਆ, ਸਾਡੀਆਂ ਜ਼ਮੀਨਾਂ ਖੋਹ ਲੈਣਗੇ। ਪਹਿਲਾਂ ਵੀ ਇਦਾਂ ਹੀ ਆਪਾਂ ਬਹੁਤ ਕਹੀ ਗਏ ਆ, ਸਾਡੀਆਂ ਜ਼ਮੀਨਾਂ ਨੱਪਣ ਨੂੰ ਫਿਰਦੇ ਨੇ, ਇਹ ਵੱਟਾਂ ਨੱਪਣ ਨੂੰ ਫਿਰਦੇ ਨੇ। Let it be very clear, ਆਪਣੀ ਮਾਲਕੀ ਕਿਵੇਂ ਯਾਰ ਕੋਈ ਖੋਹ ਸਕਦਾ? ਤੁਸੀਂ ਮੈਨੂੰ ਦੱਸੋ, ਕਦੇ ਤੁਸੀਂ ਇਦਾਂ ਦੇਖਿਆ ਵੀ ਕਿਸੇ ਦੀ ਮਾਲਕੀ ਕਿਸੇ ਨੇ ਦੱਬ ਲਈ ਹੋਵੇ? ਮੈਂ ਤਾਂ ਅੱਜ ਤੱਕ ਚਾਲੀ ਸਾਲ ਦਾ ਹੋ ਗਿਆ, ਮੈਂ ਤਾਂ ਕਦੇ ਦੇਖਿਆ ਨਹੀਂ। ਹਾਂ, ਜਿੱਥੇ ਕੋਈ ਰੌਲੇ ਗੋਲੇ ਆ, ਉੱਥੇ ਕੋਈ ਜਿਨ੍ਹਾਂ ਦੇ ਹੱਥ ਪੈਂਦਾ, ਪਾਵਰਫੁੱਲ ਬੰਦੇ ਪੈਰ ਪਾ ਲੈਂਦੇ ਨੇ, ਕਬਜ਼ੇ ਸ਼ਬਜੇ ਹੁੰਦੇ ਨੇ। ਪਰ ਇੱਕ ਜਿਹੜੀ ਜ਼ਮੀਨ ਦਾ ਕੋਈ ਡਿਸਪਿਊਟ ਨਹੀਂ, ਐਦਾਂ ਕਿੱਦਾਂ ਆਪਣੀ ਕੋਈ ਲੈਂਡ ਦੱਬ ਲੂਗਾ ਕਿ? ਇੰਨੇ ਨਹੀਂ ਅਰਬਾਂ ਦੀ ਪ੍ਰਾਪਰਟੀ ਮੋਹਾਲੀ ਦੇ ਨੇੜੇ ਲੋਕਾਂ ਦੀ ਪਈ ਆ, ਜਿਹੜੇ ਜਮਾਂ ਹੀ ਸਿੰਪਲ ਮੇਰੇ ਤੇ ਤੁਹਾਡੇ ਵਰਗੇ ਨੇ, ਕਿਹੜੇ ਆ ਕੇ ਬੰਦੇ ਨੇ ਦੱਬ ਲਈ ਵੀ ਚੱਕ ਕੇ ਜੀ ਹਲ ਵਾਹੁਣ ਲੱਗ ਗਿਆ? ਕੋਈ ਤੁਹਾਡੀ ਕਦੇ ਜ਼ਮੀਨ ਨਹੀਂ ਦੱਬ ਸਕਦਾ ਜਿੰਨਾ ਚਿਰ ਤੁਸੀਂ ਵੇਚਦੇ ਨਹੀਂ, ਇਜਾਜ਼ਤ ਨਹੀਂ ਦਿੰਦੇ। ਔਰ ਇੱਕ ਮੈਂ ਪਹਿਲਾਂ ਬੇਨਤੀ ਪਹਿਲਾਂ ਹੀ ਹੋਰ ਕਰਦਾ, ਜਿਹੜੀ ਆਪਾਂ ਜਗ੍ਹਾ ਮੰਗਦੇ ਆਂ ਵੀ ਸਾਨੂੰ ਅਲੱਗ ਖਾਲਿਸਤਾਨ ਚਾਹੀਦਾ ਜਾਂ ਜਿੱਦਾਂ ਕਿੱਦਾਂ ਵੀ ਜੋ ਵੀ ਪੰਜਾਬ, ਉਹ ਆਪੋ ਆਪਣੀ ਸੋਚ ਆ, ਮੈਂ ਨਹੀਂ ਕਹਿੰਦਾ। ਜੇ ਜ਼ਮੀਨ ਹੋਊਗੀ ਤਾਂ ਜਗ੍ਹਾ ਮਿਲੂ। ਜੇ ਤੁਸੀਂ ਸਟੇਟ ਮੰਗਦੇ ਹੋ ਜਾਂ ਵੱਖਰਾ ਪੰਜਾਬ ਮੰਗਦੇ ਹੋ, ਜੇ ਆਪਣੇ ਕੋਲ ਲੈਂਡ ਹੋਲਡਿੰਗ ਹੋਊਗੀ ਤਾਂ ਮਿਲੂਗੀ, ਉਦਾਂ ਕਿਵੇਂ ਮਿਲ ਜੂਗੀ? ਜਦੋਂ ਮਹਾਰਾਜ ਸਾਹਿਬ ਦਾ ਰਾਜ ਸੀ, ਉਦੋਂ ਵੀ ਤਾਂ ਇਹੀ ਗੱਲ ਹੋਈ ਸੀ ਵੀ ਸਿੱਖਾਂ ਨੂੰ ਕੋਲ ਲੈਂਡ ਹੋਲਡਿੰਗ ਜ਼ਿਆਦੇ ਸੀ, ਇਹਨਾਂ ਨੂੰ ਜਗ੍ਹਾ ਇਕੱਠੀ ਕਰ ਦਿਓ। ਉਹ ਚਲੋ ਚੀਜ਼ ਸਿਰੇ ਨਹੀਂ ਚੜ੍ਹ ਸਕੀ, ਪਰ ਲੈਂਡ ਹੋਲਡਿੰਗ ਤਾਂ ਹਮੇਸ਼ਾ ਹੀ ਮੈਟਰ ਕਰਦੀ ਹੈ। ਜੇ ਆਪਣੇ ਕੋਲ ਪੰਜਾਬ ਦੀ ਮਾਲਕੀ ਉਹ ਆਪਣੇ ਕੋਲ ਨਾ ਹੋਈ, ਤੁਸੀਂ ਪੰਜਾਬ ਜਾਂ ਖਾਲਿਸਤਾਨ ਬਣਾ ਕੇ ਕੀ ਕਰ ਲਓਗੇ? ਫਿਰ ਪੰਜਾਬ ਸਿੱਖ ਫਲਸਫੇ ਤਾਂ ਇਹ ਵੀ ਨਹੀਂ ਵੀ ਆਪਾਂ ਕਿਸੇ ਦੀ ਕਿਸੇ ਦੀ ਪ੍ਰਾਪਰਟੀ 'ਚ ਦਖਲ ਅੰਦਾਜ਼ੀ ਕਰੀਏ ਜਾਂ ਦੱਬੀਏ। ਆਪਾਂ ਨੂੰ ਤਾਂ ਇਹ ਵੀ ਨਹੀਂ ਮਹਾਰਾਜ ਗੁਰੂਆਂ ਨੇ ਸਿਖਾਇਆ। ਸੋ ਜ਼ਮੀਨ ਸਾਂਭ ਕੇ ਰੱਖੋ। ਅਗਲੀ ਗੱਲ, ਹੁਣ ਕਹੀ ਜਾਂਦੇ ਨੇ ਵੀ ਪੰਜਾਬੀ ਤਾਂ ਜੀ ਬਾਹਰ ਚਲੇ ਜਾ ਰਹੇ ਨੇ, ਇੱਥੇ ਭਈਆਂ ਦਾ ਕਬਜ਼ਾ ਹੋਣਾ। ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈਗਾ। ਯਹੂਦੀ ਸੱਠ ਛੇ ਸੱਤ ਮਿਲੀਅਨ ਬੰਦਾ ਕੁੱਲ, ਸਾਰੀ ਦੁਨੀਆ ਤੇ ਕਿਵੇਂ ਕੰਟਰੋਲ ਕਰਦਾ, ਮੈਨੂੰ ਦੱਸੋ। ਯਹੂਦੀ ਨੇ ਜਿਹੜਾ ਇਜ਼ਰਾਈਲ ਦੇ ਲੋਕ ਕੁੱਲ ਸੱਠ ਵੱਧ ਤੋਂ ਵੱਧ ਸੱਤ ਅੱਠ ਮਿਲੀਅਨ ਹੋਣਗੇ, ਇਦੋਂ ਵੱਧ ਨਹੀਂ ਹੈਗੇ, ਸਾਰੀ ਦੁਨੀਆ ਤੇ ਕੰਟਰੋਲ ਕਰਦੇ ਨੇ। ਸਿੱਖੀਜ਼ਮ ਕੁਆਲਿਟੀ ਬੇਸਡ ਧਰਮ ਆ, ਸਵਾ ਲੱਖ ਸੇ ਇੱਕ ਲੜਾਊ। ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੁੰਦਾ ਵੀ ਜੇ ਇੱਥੇ ਭਈਆਂ ਦਾ ਰਾਜ ਆ, ਇਹ ਤਾਂ ਲੇਬਰ ਆ, ਫਿਰ ਆਪਣੇ ਬੱਚੇ ਨਹੀਂ ਯਾਰ ਕੈਨੇਡਾ ਜਾ ਰਹੇ।
ਜੇ ਆਪਣੇ ਵਾਲਿਆਂ ਨੂੰ ਉਹ ਕਹਿਣ ਲੱਗ ਜਾਣ, ਮੈਂ ਇਸ ਗੱਲ ਨਾਲ ਕੋਈ ਸਹਿਮਤ ਨਹੀਂ। ਅੱਗੇ ਆ ਗਈ, ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ ਯੂ ਐਸ ਦੀ। ਯੂ ਐਸ 'ਚ ਕੀ ਹੋਇਆ? ਅੱਜ ਤੋਂ ਸੌ ਸਾਲ ਪਿੱਛੇ ਚਲੇ ਜਾਓ, ਜਿਹੜੇ ਬੰਦੇ ਉੱਥੇ ਖੇਤੀ ਕਰਦੇ ਸੀ ਉਹਨਾਂ ਦੇ ਬੱਚੇ ਅੱਗੇ ਵਿਲਿੰਗ ਨਹੀਂ ਸੀ, ਉਹ ਸ਼ਹਿਰਾਂ 'ਚ ਨੂੰ ਭੱਜ ਲਏ। ਬਹੁਤ ਆਪਣੇ ਪੰਜਾਬੀ ਬੰਦੇ, ਹੋਰ ਕੰਟਰੀਆਂ ਦੇ ਬੰਦੇ ਨੇ ਜਿਹੜੇ ਉਹਨਾਂ ਦਾ ਨਾਲ ਕੰਮ ਧੰਦਾ ਕਰਾਉਂਦੇ ਸੀ, ਸਾਂਝੀ ਸੀਰੀ ਕਹਿ ਲਓ, ਸਿੱਧਾ ਲੇਬਰ ਸੀ, ਉਹ ਜ਼ਮੀਨਾਂ ਉਹਨਾਂ ਨੂੰ ਫੜਾ ਗਏ। ਚਲੋ ਉੱਥੇ ਥੋੜਾ ਜਿਹਾ ਕਲਚਰ ਹੋਰ ਆ, ਆਪਾਂ ਤਾਂ ਆਪਣੇ ਲੋਕ ਤਾਂ ਚਲੋ ਕਿੱਥੇ ਦੇ ਦੇਣਗੇ। ਉਹ ਜ਼ਮੀਨਾਂ ਉਹਨਾਂ ਕੋਲ ਆ ਗਈਆਂ। ਕਿਉਂ ਆ ਗਈਆਂ? ਕਿਉਂਕਿ ਉਹਨਾਂ ਦੀ ਔਲਾਦ ਖੇਤੀ ਕਰਨਾ ਨਹੀਂ ਚਾਹੁੰਦੀ। ਜ਼ਮੀਨ ਤੁਹਾਡੇ ਕੋਲ ਤਾਂ ਰਹੂਗੀ ਜੇ ਤੁਸੀਂ ਖੇਤੀ ਕਰੋਗੇ, ਅਦਰਵਾਈਜ਼ ਤੁਸੀਂ ਜਿੰਨੀ ਮਰਜ਼ੀ ਪ੍ਰਾਪਰਟੀ ਖਰੀਦ ਖਰੀਦ ਕੇ ਤੇ ਛੱਡੀ ਜਾਓ, ਜੇ ਤੁਸੀਂ ਖੇਤੀ ਨੂੰ ਪਿਆਰ ਨਹੀਂ ਕਰਦੇ ਤੁਹਾਡੇ ਕੋਲ ਜ਼ਮੀਨ ਨਹੀਂ ਰਹਿੰਦੀ। ਸਮਝਦੇ ਹੋ? ਹੁਣ ਅੱਗੇ ਥੋੜ੍ਹੀਆਂ ਜਿਹੀਆਂ ਮੈਂ ਐਗਜ਼ਾਮਪਲਾਂ ਦਿੰਦਾ, ਜਿਵੇਂ ਲੋਕ ਕਹੀ ਜਾਂਦੇ ਨੇ ਜ਼ਮੀਨ ਤਾਂ ਰਹਿਣੀ। ਹੁਣ ਦੇਖੋ ਕਿੰਨਾ ਐਨ ਆਰ ਆਈ ਇੱਥੋਂ ਮੂਵ ਕਰ ਰਿਹਾ, ਕਿੰਨੇ ਐਨ ਆਰ ਆਈ ਨੇ ਜਿਨ੍ਹਾਂ ਦੀਆਂ ਦੂਜੀਆਂ, ਤੀਜੀਆਂ, ਚੌਥੀਆਂ ਪੀੜ੍ਹੀਆਂ ਹੋ ਗਏ, ਲੋਕ ਵੇਚਣ ਲੱਗੇ, ਕਿਉਂਕਿ ਤੀਜੀ ਪੀੜ੍ਹੀ ਉੱਥੇ ਬਦਲ ਜਾਂਦੀ ਆ, ਉਹਨੇ ਮੁੜ ਕੇ ਕਦੇ ਆਉਣਾ ਨਹੀਂ। ਅਗਲਾ ਪ੍ਰਾਪਰਟੀ ਰੱਖ ਕੇ ਕੀ ਕਰੂਗਾ ਮੈਨੂੰ ਦੱਸੋ? ਉਹ ਜ਼ਮੀਨਾਂ ਆਪਣੇ ਲੋਕਾਂ ਕੋਲ ਹੀ ਆਉਣਗੀਆਂ। ਜ਼ਮੀਨ ਥੋੜਾ ਹੈ ਪੰਜਾਬ ਦੀ ਵੀ ਆਪਾਂ ਕਹਿ ਦਾਂਗੇ ਵੀ ਕਿਤੇ ਜ਼ਮੀਨ ਭੱਜੂਗੀ। ਅੱਗੇ ਆ ਗਏ ਹੁਣ ਜਿਹੜੇ ਸੱਜਣ ਵੱਡੇ ਸਕੇਲ ਤੇ ਖੇਤੀ ਕਰ ਰਹੇ ਨੇ, ਬਹੁਤ ਵੱਡੇ ਵੱਡੇ ਪੱਧਰ ਤੇ ਖੇਤੀ ਕਰ ਰਹੇ ਨੇ, ਉਹ ਜੇ ਖੇਤੀ ਨਾਲ ਜੁੜੇ ਹੋਏ ਨੇ ਉਹਨਾਂ ਕੋਲ ਜ਼ਮੀਨ ਆਊਗੀ। ਉਹਨਾਂ ਕੋਲ ਵੀ ਤਾਂ ਆਊਗੀ ਜੇ ਉਹਨਾਂ ਦੀ ਅਗਲੀ ਪੀੜ੍ਹੀ ਖੇਤੀ ਨਾਲ ਜੁੜੀ ਹੋਈ ਆ। ਉਹ ਖੇਤੀ ਨਾਲ ਕਿਵੇਂ ਜੁੜੂ? ਬੱਚਿਆਂ ਨੂੰ ਕੋਰਸ ਕਰਾਓ, ਡਿਗਰੀਆਂ ਕਰਾਓ, ਬੀਐਸਸੀ agriculture ਕਰਾਓ, ਹੋਰ ਖੇਤੀ ਦੇ ਡਿਪਲੋਮੇ ਜਾਂ ਐਮਐਸਸੀ ਕੋਈ ਜੈਨੇਟਿਕਸ ਜਾਂ ਜੋ ਵੀ ਆ, ਖੇਤੀ ਨਾਲ ਜੁੜੀ ਹੋਈ ਐਜੂਕੇਸ਼ਨ ਦਿਓ, ਤਾਂ ਉਹ ਖੇਤੀ ਦੇ ਵਿੱਚ ਆਉਣਗੇ, ਕੰਮ ਕਰਨਗੇ। ਹੁਣ ਮੰਨ ਕੇ ਚੱਲੋ ਇੱਕ ਬੰਦਾ ਅੱਜ ਪੰਜ ਸੱਤ ਸੌ ਏਕੜ ਦੀ ਖੇਤੀ ਕਰ ਰਿਹਾ, ਠੀਕ ਆ, ਉਹਦਾ ਉਹਦਾ ਬੱਚਾ ਤਾਂ ਬਾਹਰ ਜਾ ਰਿਹਾ, ਜਦ ਅੱਗੇ ਉਹਦਾ ਕੋਈ ਵਾਰਸ ਹੀ ਨਹੀਂ, ਉਹਦੀ ਵੀ ਜ਼ਮੀਨ ਕਿੱਦਾਂ ਰਹਿ ਜਾਊਗੀ? ਜ਼ਮੀਨ ਉਹ ਬੰਦੇ ਕੋਲ ਰਹੂਗੀ ਜਿਹੜਾ ਇਹਨੂੰ ਵਾਹੂਗਾ, ਬੀਜੂਗਾ, ਉਹਨੂੰ ਇਹਦੇ ਨਾਲ ਪਿਆਰ ਰਹੂਗਾ। ਹੁਣ ਬਹੁਤ ਬੰਦਿਆਂ ਦੀਆਂ ਇੱਥੇ ਪ੍ਰਾਪਰਟੀਆਂ ਪਈਆਂ ਨੇ, ਸਾਡੇ ਏਰੀਏ 'ਚ ਬਹੁਤ ਲੋਕਾਂ ਨੇ ਜ਼ਮੀਨਾਂ ਲੈ ਲਈਆਂ, ਪਰ ਉਹ ਜ਼ਮੀਨਾਂ ਓਨਾ ਚਿਰ ਮਾਅਨੇ ਨੇ ਜਿੰਨਾ ਚਿਰ ਉਹਨਾਂ ਦੀ ਅਗਲੀ ਪੀੜ੍ਹੀ ਇਸ ਕੰਮ ਨੂੰ ਪਿਆਰ ਕਰਦੀ ਹੈ, ਚੀਜ਼ ਕਰਨਾ ਚਾਹੁੰਦੀ ਆ। ਹੁਣ ਵੱਡੇ ਵੱਡੇ ਫਾਰਮ, ਸੰਘਾ ਫਾਰਮ ਵਰਗੇ ਪੰਜ ਪੰਜ ਹਜ਼ਾਰ, ਪਚਵੰਜਾ ਪਚਵੰਜਾ ਸੌ ਏਕੜ ਦੀ ਖੇਤੀ ਕਰ ਰਹੇ ਨੇ, ਉਹ ਜ਼ਮੀਨ ਲੈ ਵੀ ਰਹੇ ਹੋਣਗੇ ਨੋ ਡਾਊਟ। ਉਹ ਕਿਉਂ ਕਰ ਰਹੇ ਨੇ? ਅੱਗੇ ਉਹਨਾਂ ਦੀ ਜਨਰੇਸ਼ਨ ਖੇਤੀ 'ਚ ਆ। ਜੇ ਉਹਨਾਂ ਦੇ ਇੱਕੇ ਪੀੜ੍ਹੀ ਖੇਤੀ 'ਚ ਹੁੰਦੀ। ਹੁਣ ਇੱਕ ਮੈਂ ਉਹ ਦੇਖੀ ਸੀ ਇੰਟਰਵਿਊ, ਯੰਗ ਜੇ ਸਰਦਾਰ ਜੀ ਸੀ, ਇਹ ਮੇਰੇ ਮੇਰੀ ਉਮਰ ਦੇ ਹੋਣੇ, ਉਹਨਾਂ ਨੂੰ ਪੂਰਾ ਖੇਤੀ 'ਚ ਇੰਟਰਸਟ ਆ, ਉਹ ਖੇਤੀ ਕਰ ਰਹੇ ਨੇ, ਤਾਂ ਸੰਘਾ ਫਾਰਮ ਚੱਲ ਰਿਹਾ ਜਾਂ ਐਕਸ ਵਾਈ ਜ਼ੈਡ ਹੋ ਫਾਰਮਸ ਨੇ ਜਿਹੜੇ ਉਹ ਚੱਲ ਰਹੇ ਨੇ। ਜੇ ਅਗਲੀ ਪੀੜ੍ਹੀ ਨੂੰ ਆਪਾਂ ਜੋੜ ਲਿਆ, ਆਪਾਂ ਨੇ ਤਾਂ ਇੱਕ ਸਿਸਟਮ ਬਣਾਤਾ। ਬਜ਼ੁਰਗ ਕੀ ਕਹਿੰਦੇ, ਪਹਿਲਾਂ ਭਾਈ ਸਾਡੇ ਬਾਪੂ ਜੀ ਖਪੀ ਗਏ, ਹੁਣ ਅਸੀਂ ਖਪੀ ਜਾਂਦੇ ਆ, ਬਾਹੀ 'ਚ ਕੁਛ ਨਹੀਂ, ਤੁਸੀਂ ਛੱਡ ਕੇ ਨੌਕਰੀ ਨੂਕਰੀ ਲੱਭ ਲਓ। ਇਹ ਹੁਣ ਕਿਤੇ ਯਾਰ ਉੱਨੀ ਸੌ ਵੀਹ ਪੱਚੀ ਆ ਵੀ ਜਦੋਂ ਕਰੰਸੀ ਨਹੀਂ ਸੀ ਹੱਥ ਆਉਂਦੀ ਹੁੰਦੀ, ਉਦੋਂ ਮਜਬੂਰੀਆਂ ਹੁੰਦੀਆਂ ਸੀ। ਉਦੋਂ ਕੀ ਸੀ, ਕਣਕ ਵੱਟੇ ਕੋਈ ਚੀਜ਼ ਲੈ ਲੈਣੀ, ਮੱਝ ਦੇ ਕੇ ਕੋਈ ਚੀਜ਼ ਲੈ ਲੈਣੀ। ਉਦੋਂ ਲੋਕ ਨੌਕਰੀਆਂ ਕਿਉਂ ਲੱਭਦੇ ਸੀ? ਵੀ ਸਾਡੇ ਕਰੰਸੀ ਹੱਥ 'ਚ ਆ ਜੂ। ਹੁਣ ਤਾਂ ਕਰੰਸੀ ਰੁਲਦੀ ਆ, ਹਰ ਚੀਜ਼ ਦੀ ਅਵੇਲੇਬਿਲਟੀ ਆ, ਸਮਝਦੇ ਹੋ? ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਜ਼ਮੀਨ ਲੈਣੀ ਆ, ਜ਼ਮੀਨ ਜਮੂਨ ਇਹ ਕਿਤੇ ਨਹੀਂ ਚੱਲੀ, ਇਹ ਉਹਨਾਂ ਕੋਲ ਰਹੂਗੀ ਜਿਹੜੇ ਬੰਦੇ ਖੇਤੀ ਕਰਨਗੇ।
ਠੀਕ ਆ ਜੀ। ਅੱਗੇ ਆ ਗਿਆ ਵੀ ਡੇਢ ਬਿਲੀਅਨ ਆਬਾਦੀ ਹੈ ਇੰਡੀਆ ਦੀ, ਡੇਢ ਸੌ ਕਰੋੜ। ਕਿਉਂ ਕਾਰਪੋਰੇਟ ਖੇਤੀ ਖੇਤੀ ਕਰਦਾ ਫਿਰਦਾ? ਉਹਨਾਂ ਨੂੰ ਪਤਾ ਹੈ ਵੀ ਆਉਣ ਵਾਲੇ ਟਾਈਮ 'ਚ ਢਿੱਡ ਕਿਹਨੇ ਭਰਨਾ। ਹੁਣ ਮੈਂ ਰਾਜੇਵਾਲ ਸਾਹਿਬ ਦੀ ਸੁਣ ਰਿਹਾ ਸੀ ਇੱਕ ਦਿਨ, ਬੜੀ ਮੈਨੂੰ ਵਧੀਆ ਗੱਲ ਲੱਗੀ। ਡਾਇਵਰਸੀਫਿਕੇਸ਼ਨ ਕਹੀ ਜਾਂਦੇ ਨੇ ਵੀ ਖੇਤੀ ਵਿਭਿੰਨਤਾ ਲਿਆਓ। ਉਹ ਕਹਿੰਦੇ ਅਸੀਂ ਖੇਤੀ ਵਿਭਿੰਨਤਾ ਲਿਆਉਨੇ ਆ, ਡੇਢ ਲੱਖ ਡੇਢ ਲੱਖ ਮੀਟ੍ਰਿਕ ਟਨ, ਜੇ ਸ਼ਾਇਦ ਮੈਂ ਅੰਕੜਿਆਂ 'ਚ ਉੱਪਰ ਥੱਲੇ ਹੋਵਾਂ, ਮਤਲਬ ਡੇਢ ਲੱਖ ਮੀਟ੍ਰਿਕ ਟਨ ਅਨਾਜ ਪੈਦਾ ਕਰਦਾ ਪੰਜਾਬ। ਜੇ ਉਹ ਅਨਾਜ ਪੈਦਾ ਕਰ ਹਟ ਜਾਈਏ ਆਪਾਂ, ਪਲਸਸ ਕਰ ਲਈਏ, ਸਬਜ਼ੀਆਂ ਕਰ ਲਈਏ, ਦਾਲਾਂ ਕਰ ਲਈਏ, ਹੋਰ ਲੱਲਾ ਫੱਲਾ ਕਰ ਲਈਏ, ਤਾਂ ਜਿਹੜਾ ਸੈਂਟਰ ਪੂਲ ਆ ਉਹਦੇ 'ਚ ਜੇ ਡੇਢ ਲੱਖ ਮੀਟ੍ਰਿਕ ਟਨ ਅਨਾਜ ਘਟ ਜਾਵੇ, ਇਨਫਲੇਸ਼ਨ ਰੇਟ ਇੰਨਾ ਵੱਧ ਜਾਊਗਾ, ਸਰਕਾਰ ਟੁੱਟ ਜੂ। ਉਹ ਗੱਲ ਬਿਲਕੁਲ ਉਹਨਾਂ ਦੀ ਸਹੀ ਆ। ਮਤਲਬ ਇੱਥੇ ਆਬਾਦੀ ਇੰਨੀ ਹੋਣ ਕਰਕੇ ਇੱਥੇ ਅੰਨ ਪੈਦਾ ਕਰਨਾ ਬਹੁਤ ਜ਼ਰੂਰੀ ਆ। ਹੁਣ ਇਹ ਸਬਜ਼ੀਆਂ ਸੁਬਜ਼ੀਆਂ ਤਾਂ ਕਹੀ ਜਾਂਦੇ ਨੇ, ਲੈ ਪੰਜਾਬ ਔਰ ਹਰਿਆਣੇ ਨੂੰ ਕਹਿ ਦੇਣ ਵੀ ਤੁਸੀਂ ਅਨਾਜ ਬੰਦ ਕਰ ਦਿਓ, ਜੇ ਧੂੰਆਂ ਨਾ ਨਿਕਲ ਜਾਵੇ। ਇੱਥੇ ਇਹ ਵੀ ਤਾਂ ਪ੍ਰੋਬਲਮ ਆ ਨਾ। ਕਾਰਪੋਰੇਟ ਹੁਣ ਕਿਉਂ ਇੱਧਰ ਨੂੰ ਆਉਣਾ ਚਾਹੁੰਦਾ? ਉਹਨਾਂ ਨੂੰ ਪਤਾ ਵੀ ਅਸੀਂ ਇਹਨੂੰ ਕਾਰਪੋਰੇਸ਼ਨ ਨਾਲ ਜੋੜ ਕੇ ਪ੍ਰੋਸੈਸ ਕਰਕੇ ਅਰਬਾਂ ਰੁਪਈਆ ਕਮਾਵਾਂਗੇ। ਦੋਏ ਚੀਜ਼ਾਂ 'ਚ ਪੈਸਾ ਜਾਂ ਤਾਂ ਨੈਸੈਸਿਟੀ 'ਚ ਆ ਜਾਂ ਗਲੈਮਰਸ ਦੁਨੀਆ 'ਚ ਆ, ਜਿਹੜਾ ਫੈਸ਼ਨ ਫੂਸ਼ਨ ਟ੍ਰੈਂਡ ਟਰੁੰਡ ਹੋਰ ਲੈਵਿਸ਼ ਜਿਹੜੀ ਜ਼ਿੰਦਗੀ ਆ, ਪੈਸਾ ਮੋਟਾ ਇਹਨਾਂ ਦੋਵਾਂ ਚੀਜ਼ਾਂ 'ਚ ਆ, ਉਹਦੇ ਕਰਕੇ ਆਉਣਾ ਚਾਹੁੰਦੇ ਨੇ। ਹੁਣ ਅੱਗੇ ਆ ਗਈ ਵੀ ਜੇ ਤੁਸੀਂ ਜ਼ਮੀਨ ਬਚਾਉਣਾ ਚਾਹੁੰਦੇ ਹੋ, ਦੇਖੋ ਸੱਤਰ ਫੀਸਦ ਤੋਂ ਉੱਪਰ ਦਾ ਪੰਜਾਬ ਢਾਈ ਏਕੜ ਤੋਂ ਥੱਲੇ ਦਾ ਮਾਲਕ ਹੋ ਗਿਆ। ਜਿਹੜਾ ਜ਼ਿਮੀਂਦਾਰ ਕਰਜ਼ਾਈ ਆ ਉਹ ਜ਼ਮੀਨ ਕਿਵੇਂ ਰੱਖ ਲੂਗਾ? ਹੁਣ ਤੁਸੀਂ ਆਈਲੈਟਸ ਵਾਲੇ ਜਿਹੜੇ ਜਾ ਰਹੇ ਨੇ, ਇੱਕ ਦੋ ਏਕੜ ਜ਼ਮੀਨ ਆ ਵੇਚ ਕੇ ਚਲੇ ਜਾਂਦੇ ਆ, ਖਤਮ। ਉਹ ਇੱਕ ਇੱਕ ਤੁਸੀਂ ਕਦੇ ਇੱਕ ਨੋਟ ਕਰਿਓ, ਜਿਹੜੇ ਪਿੰਡ 'ਚ ਪੰਜ ਚਾਰ ਪਰਿਵਾਰ ਨੇ ਉਹਨਾਂ ਕੋਲ ਲੈਂਡ ਵੱਧ ਰਹੀ ਆ, ਬਾਕੀ ਛੋਟਿਆਂ ਕੋਲ ਘਟ ਰਹੀ ਹੈ। ਇਹ ਨਹੀਂ ਮੈਂ ਕਹਿੰਦਾ ਵੀ ਸਾਰੇ ਵੇਚ ਜਾਣਗੇ, ਇਹੋ ਜਿਹੇ ਸਿਦਕ ਵਾਲੇ ਵੀ ਬੈਠੇ ਨੇ ਜਿਨ੍ਹਾਂ ਕੋਲ ਕਿੱਲਾ ਵੇਚਦੇ ਨਹੀਂ ਮਰਦੇ ਦਮ ਤੱਕ, ਇਹੋ ਜਿਹੇ ਵੀ ਹੈਗੇ ਨੇ ਤੇ ਕਾਮਯਾਬ ਵੀ ਨੇ। ਜੇ ਤੁਸੀਂ ਜ਼ਮੀਨ ਚਾਹੁੰਦੇ ਹੋ ਵੀ ਅੱਜ ਤੋਂ ਪੰਜਾਹ ਸਾਲ ਨੂੰ ਸਾਡੀ ਉਹ ਰਵੇ, ਤਾਂ ਆਪ ਆਪਣੇ ਬੱਚਿਆਂ ਨੂੰ ਖੇਤੀ 'ਚ ਜੋੜੋ। ਹੁਣ ਵਲਾਇਤ 'ਚ ਕੀ ਆ, ਜਿਹੜੇ ਅੱਜ ਖੇਤੀ ਕਰ ਰਹੇ ਨੇ, ਜਿਹੜੇ ਤਾਂ ਸ਼ਹਿਰਾਂ 'ਚ ਭੱਜ ਗਏ ਭੱਜ ਗਏ, ਆਪਦਾ ਪਰਿਵਾਰ ਕਰ ਰਿਹਾ ਉਹਨਾਂ ਦਾ, ਗੋਰਾ, ਗੋਰੇ ਦੀ ਘਰ ਵਾਲੀ ਆ, ਉਹ ਕਲਚਰ ਲੋਕ ਨੇ, ਨਿਆਣੇ ਬਹੁਤ ਜੰਮਦੇ ਨੇ, ਪੰਜ ਪੰਜ ਛੇ ਛੇ ਉਹਨਾਂ ਦੇ ਨਿਆਣੇ ਨੇ, ਮਸ਼ੀਨਰੀ ਉਹਨਾਂ ਕੋਲ ਹੈਗੀ ਆ, ਉੱਥੇ ਸਾਂਝੀ ਸੀਰੀ ਸਿਸਟਮ ਹੈ ਨਹੀਂ, ਉਹਨਾਂ ਕੋਲ ਜ਼ਮੀਨ ਅੱਜ ਵੀ ਆ। ਜਿਹੜੇ ਬੰਦੇ ਸ਼ਹਿਰ ਭੱਜ ਗਏ ਉਹਨਾਂ ਕੋਲ ਜ਼ਮੀਨ ਨਹੀਂ ਰਹਿੰਦੀ। ਤੁਹਾਡੇ ਕੋਲ ਅੱਜ ਪੰਜ ਹਜ਼ਾਰ ਏਕੜ ਜ਼ਮੀਨ ਆ, ਜੇ ਤੁਹਾਡੀ ਅਗਲੀ ਪੀੜ੍ਹੀ ਖੇਤੀ ਕਰੂਗੀ ਨਹੀਂ, ਜ਼ਮੀਨ ਨਹੀਂ ਰਹਿ ਸਕਦੀ। ਮੈਂ ਨਹੀਂ ਕਹਿੰਦਾ ਕਿ ਉਹ ਲੁੱਟੇ ਪੁੱਟੇ ਜਾਣਗੇ, ਬਿਲਕੁਲ ਨਹੀਂ। ਉਹ ਆਪਣੇ ਸ਼ਹਿਰਾਂ 'ਚ ਆਪਣਾ ਜੋ ਬਿਜ਼ਨਸ ਕਰਨਗੇ ਜਾਂ ਹੋਰ, ਇਹ ਨਹੀਂ ਮੈਂ ਕਹਿੰਦਾ ਕਿ ਖੇਤੀ ਤੁਹਾਨੂੰ ਅਮੀਰੀ ਦੇ ਦੂਗੀ, ਨਾ, ਇਹ ਤਾਂ ਪਿਆਰ ਦੀ ਗੱਲ ਕਰਦਾ। ਉਹ ਜਿਹੜੇ ਉਹ ਲੋਕ ਨੇ ਉਹ ਸ਼ਹਿਰਾਂ 'ਚ ਬਥੇਰੇ ਸ਼ੋਰੂਮਾਂ ਦਾ ਕਿਰਾਇਆ ਇੱਥੇ ਨਾਲੋਂ ਵੀ ਸ਼ਾਇਦ ਚੌਗਣੀ ਇਨਕਮ ਕਰ ਲੈਣ, ਹੋਰ ਬਹੁਤ ਪ੍ਰਾਪਰਟੀਆਂ ਖਰੀਦ ਲੈਣ। ਇਹ ਨਹੀਂ ਮੈਂ ਕਹਿੰਦਾ ਕਿ ਉਹ ਫੇਲ ਹੋ ਜਾਣਗੇ, ਬਿਲਕੁਲ ਨਹੀਂ। ਕਹਿਣ ਤੋਂ ਭਾਵ ਜੇ ਤੁਸੀਂ ਖੇਤੀ ਕਰਨਾ ਚਾਹੁੰਦੇ ਹੋ, ਇਹ ਸਿਰਫ ਇਹ ਕਨਸੈਪਟ ਆ। ਹੁਣ ਆ ਗਿਆ ਵੀ ਅੱਜ ਤੋਂ ਪੰਜਾਹ ਸਾਲ ਨੂੰ ਜ਼ਮੀਨ ਕਿਹਦੀ ਹੋਊ। ਤੁਸੀਂ ਉੱਨੀ ਸੌ ਚੁਹੱਤਰ 'ਚ ਚਲੇ ਜਾਓ, ਸੌ ਸੌ ਭਰਾ ਨਹੀਂ ਸੀ ਹੁੰਦਾ ਹੁੰਦਾ ਲੈ ਸਾਡੇ ਕੋਲ ਹੀ, ਮੈਂ ਆਪਣੀ ਉਹ ਗੱਲ ਕਰ ਲੈਂਦਾ।
ਅੱਜ ਤੋਂ ਪੰਜਾਹ ਸਾਲ ਨੂੰ ਕਿੰਨੀਆਂ ਚੀਜ਼ਾਂ ਬਦਲਣੀਆਂ ਨੇ, ਹਲੇ ਤਾਂ ਅਸੀਂ ਬਹੁਤ ਚੈਲੰਜਸ ਦੇਖਣੇ ਨੇ। ਪਾਣੀ ਮੁੱਕ ਜਾਣਾ, ਮਾਰੂ ਫਸਲਾਂ ਹੋਇਆ ਕਰਨਗੀਆਂ, ਠੀਕ ਆ, ਮਾਰੂ ਫਸਲਾਂ 'ਚ ਖੇਤੀ ਕਰਨੀ ਬਹੁਤ ਔਖੀ ਹੋ ਜਾਣੀ ਆ। ਉਹੀ ਬੰਦਾ ਕਰੂਗਾ ਜਿਹਦੇ ਕੋਲ ਸਟਰਕਚਰ ਆ, ਜਿਹਦੇ ਕੋਲ ਲੇਬਰ ਆ, ਜਿਹਦੇ ਕੋਲ ਸੋਰਸਸ ਨੇ, ਜਿਹਦੇ ਕੋਲ ਪੈਸਾ ਹੈ। ਅੱਜ ਤੋਂ ਪੰਜਾਹ ਸਾਲ ਨੂੰ ਦਸ ਪਰਸੈਂਟ ਲੋਕਾਂ ਨੇ ਜ਼ਿਮੀਂਦਾਰ ਰਹਿ ਜਾਣਾ, ਜ਼ਮੀਨਾਂ ਤਾਂ ਉਹਨਾਂ ਕੋਲ ਵਧਣੀ ਹੀ ਵਧਣੀਆਂ ਨੇ, ਕਿਉਂਕਿ ਛੋਟਾ ਬੰਦਾ ਮੰਨ ਲਓ ਇੱਕ ਪਾਸੇ ਇੱਕ ਸੌ ਏਕੜ ਵਾਲਾ, ਇੱਕ ਦੋ ਏਕੜ ਵਾਲਾ, ਉਹ ਕਿੰਨਾ ਕੁ ਸਰਵਾਈਵ ਕਰੂਗਾ? ਹਾਂ, ਜਾਂ ਤਾਂ ਉਹ ਇਹ ਕਰੇ ਵੀ ਕੋਈ ਨਹੀਂ ਮੈਂ ਤਾਂ ਅੜਿਆ ਵਾ, ਉਹ ਤਾਂ ਜਿੱਦ ਤਾਂ ਅੱਡ ਗੱਲ ਆ, ਪਰ ਅਗਲਾ ਕਿੰਨਾ ਕੁ ਟਿਕੂਗਾ ਜਾਂ ਪਾਣੀ ਮੁੱਕ ਗਿਆ, ਕਲਾਈਮੇਟ ਦੇ ਚੈਲੰਜਸ ਹੋਰ ਬਹੁਤ ਵੱਧ ਗਏ, ਉਹ ਕਰੂਗਾ ਕੀ? ਉਹ ਛੱਡੂਗਾ ਹੀ। ਸੋ ਜੇ ਤੁਸੀਂ ਇਹ ਚੀਜ਼ ਕਰਨੀ ਚਾਹੁੰਦੇ ਹੋ, ਇਹ ਪ੍ਰੋਫਿਟੇਬਲ ਧੰਦਾ ਹੈ, ਇਹ ਚੱਲੀ ਬਿਨਾਂ ਪਾਣੀ ਤੋਂ ਵੀ ਜਾਣੀ ਆ, ਰੇਟ ਵੱਧ ਜਾਣਗੇ, ਮਾਰੂ ਹੋਈ ਜਾਇਆ ਕਰੂ, ਉਹੀ ਉਹੇ ਜਿਹੇ ਲੋਕ ਹੋ ਜਾਣਗੇ, ਉਹੀ ਜਿਹੀਆਂ ਫਸਲਾਂ ਹੋ ਜਾਣਗੀਆਂ। ਸੋ ਜੇ ਤੁਸੀਂ ਇਹਨੂੰ ਜ਼ਮੀਨ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਆਪਣੇ ਬੱਚਿਆਂ ਨੂੰ ਉੱਦਾਂ ਦੀ ਐਜੂਕੇਸ਼ਨ ਦਿਓ, ਆਪਣੀਆਂ ਅਗਲੀਆਂ ਪੀੜ੍ਹੀਆਂ ਤੁਸੀਂ ਤਾਂ ਇੱਧਰ ਨੂੰ ਆਓ ਜੇ ਤੁਹਾਨੂੰ ਲੱਗਦਾ ਵੀ ਅਗਲੀਆਂ ਪੀੜ੍ਹੀਆਂ ਤੁਹਾਡੀ ਖੇਤੀ ਕਰਨਗੀਆਂ। ਹੁਣ ਮੈਂ ਹੋਰ ਦੱਸ ਦਿੰਦਾ, ਬਹੁਤ ਬੰਦੇ ਮਰ ਮਰ ਕੇ ਜ਼ਮੀਨ ਬਣਾਈ ਗਏ, ਟਾਕੀਆਂ ਵਾਲੇ ਕੱਪੜੇ, ਸਾਡੀ ਮੈਂ ਆਪਦੀ ਉਹ ਗੱਲ ਕਰ ਲੈਂਦਾ, ਸਾਰਾ ਟੱਬਰ ਮੰਨ ਲਓ ਬਾਹਰ ਚਲਿਆ ਜਾਂਦਾ, ਜਾਂ ਤਾਂ ਕੋਈ ਮੇਰੇ ਵਰਗਾ ਉਰੇ ਭਾਰੂ ਬੈਠਾ ਹੋਵੇ ਵੀ ਭਾਈ ਮੈਂ ਕਰੂੰਗਾ, ਠੀਕ ਆ। ਸੋ ਜੇ ਤੁਸੀਂ ਜ਼ਮੀਨ ਲੈਣਾ ਚਾਹੁੰਦੇ ਹੋ, ਠੇਕੇ ਤੇ ਜ਼ਮੀਨ ਲਓ, ਬਾਹੋ, ਮਿਹਨਤ ਕਰੋ, ਇਸ ਫੀਲਡ 'ਚ ਆਪਣੀ ਜੀ ਜਾਨ ਲਾਓ ਜੇ ਤੁਸੀਂ ਜ਼ਮੀਨ ਨੂੰ ਬਚਾਉਣਾ ਚਾਹੁੰਦੇ ਹੋ। ਕੋਈ ਤੁਹਾਡੀ ਜ਼ਮੀਨ ਨਹੀਂ ਖੋ ਸਕਦਾ, ਕੋਈ ਕੁਛ ਨਹੀਂ ਕਰ ਸਕਦਾ। ਇਹ ਸਾਰੀਆਂ ਆਪਣੀਆਂ ਗੱਲਾਂ ਬਣਾਈਆਂ ਹੋਈਆਂ ਨੇ। ਡੇਢ ਬਿਲੀਅਨ ਆਬਾਦੀ ਹੈ ਇੰਡੀਆ ਦੀ, ਭੁੱਖੇ ਮਰ ਜਾਣਗੇ, ਭੁੱਖੇ, ਅਨਾਜ ਬਿਨਾਂ ਕਿੱਥੇ ਜਾਣਗੇ? ਅੱਗੇ ਅੱਗੇ ਨੇ ਖਬਰ ਦੋ ਸੌ ਬਿਲੀਅਨ ਹੋਣਾ, ਸੌਰੀ ਦੋ ਬਿਲੀਅਨ ਹੋਣਾ, ਡੇਢ ਬਿਲੀਅਨ ਹੁਣ ਦੋ ਬਿਲੀਅਨ ਜੇ ਹੋ ਗਈ, ਜ਼ਮੀਨ ਤਾਂ ਘਟ ਰਹੀ ਆ, ਕੰਸਟਰਕਸ਼ਨ ਕਿੰਨੀ ਹੋ ਰਹੀ ਆ। ਸੋ ਇਹ ਚੀਜ਼ ਆ, ਕੋਈ ਐਡੀ ਡਰਨ ਦੀ ਲੋੜ ਨਹੀਂ। ਇੱਕ ਮੈਂ ਹੋਰ ਗੱਲ ਐਡ ਆਨ ਕਰੂੰਗਾ, ਕਈ ਬੰਦੇ ਕੀ ਕਹਿਣਗੇ, ਬਈ ਯਾਰ ਸਾਡੀ ਜ਼ਮੀਨ ਇੱਥੇ ਆ ਗਈ। ਯਾਰ ਇੱਕ ਮਿੰਟ, ਮੇਰੀ ਜ਼ਮੀਨ ਆ ਜਾਵੇ, ਮੈਨੂੰ ਦੇਣ ਪੰਜ ਕਰੋੜ ਰੁਪਈਆ, ਜਿਹਨੇ ਖੇਤੀ ਕਰਨੀ ਆ ਉਹਦੀ ਕੋਈ ਜਗ੍ਹਾ ਨਹੀਂ ਭਾਈ। ਜੇ ਤੁਹਾਡੀ ਮੋਹਾਲੀ 'ਚ ਜ਼ਮੀਨ ਆ ਗਈ, ਚੱਕ ਕੇ ਲੈ ਲਓ ਮੁਕਤਸਰ ਪੰਜ ਸੌ ਕਿੱਲਾ, ਬਣਾ ਲਓ ਹਜ਼ਾਰ ਏਕੜ, ਇਹ ਕਿਹੜਾ ਕੋਈ ਰੋਕ ਆ? ਜੇ ਉਰੇ ਮੇਰੀ ਕੱਲ੍ਹ ਨੂੰ ਭਾਰਸੋਂ ਚ ਆ ਗਈ, ਆਪਾਂ ਤੜੀ ਤੱਪੜੀ ਚੱਕ ਕੇ ਰਾਜਸਥਾਨ ਜਾਂ ਕਿਤੇ ਹੋਰ ਭੱਜ ਜਾਂਗੇ। ਇਹ ਮਤਲਬ ਕਿ ਮੇਰਾ ਕਹਿਣ ਦਾ ਮਤਲਬ ਕੀ ਆ, ਤੁਸੀਂ ਆਪਣਾ ਜਿਹੜਾ ਮਾਈਂਡ ਸੈਟ ਆ ਉਹ ਕਲੀਅਰ ਕਰੋ ਵੀ ਤੁਸੀਂ ਕਰਨਾ ਕੀ ਹੈ, ਠੀਕ ਹੈ। ਸੋ ਇਹ ਸੀ ਵੀਡੀਓ ਇਹਦੇ ਤੇ, ਮੇਰਾ ਖਿਆਲ ਆ ਵੀ ਇਹ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਹੋਣੀਆਂ। ਜ਼ਮੀਨ ਕਿੱਦਾਂ ਲੈ ਸਕਦੇ ਹੋ ਤੁਸੀਂ, ਅੱਗੇ ਕਿਵੇਂ ਵੱਧ ਸਕਦੇ ਹੋ, ਪੰਜਾਹ ਸਾਲ ਨੂੰ ਜ਼ਮੀਨ ਉਹਦੀ ਹੋਊ ਜਿਹੜਾ ਭਾਈ ਇਹਨੂੰ ਕਰੂਗਾ। ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਆ। ਗਰਮੀ ਬਹੁਤ ਆਉਂਦੀ ਆ, ਪੱਖਾ ਬੰਦ ਕਰਨਾ ਪੈਂਦਾ, ਮਾਈਕਸ ਵਾਲੀ ਹਵਾ ਆਉਂਦੀ ਆ, ਇੱਥੇ ਏਸੀ ਭੈਣ ਚੋ ਹੈ ਨਹੀਂ। ਹੁਣ ਏਸੀ ਮੈਂ ਕਿਹਾ ਚੱਲ ਹੁਣ ਤਾਂ ਲੰਘੇ ਗਿਆ, ਗਾਹਾਂ ਨੂੰ ਲਵਾ ਲਾਂਗੇ, ਗਰਮੀ ਬਹੁਤ ਆਉਂਦੀ ਆ। ਮੈਨੂੰ ਇਸ ਗੱਲ ਦਾ ਹਾਲਾ ਦੁੱਖ ਹੁੰਦਾ, ਜਿੰਨੀ ਮਿਹਨਤ ਵਾਲੀ ਵੀਡੀਓ ਹੁੰਦੀ ਆ ਉਹਦੇ ਸਾਲੇ ਵਿਊ ਘੱਟ ਆਉਂਦੇ ਨੇ। ਚਲੋ ਜਿੰਨੇ ਕੁ ਵੀ ਆਉਂਦੇ ਨੇ, ਆਪਣੀ ਇੰਨੀ ਕੁ ਭੁੱਖ ਹੈ। ਸਤਿ ਸ਼੍ਰੀ ਅਕਾਲ, thank you.